ਅੱਛਾ, ਇਹ ਨਾ ਵਾਹਵਾ ਚਿਰ ਦੀ ਗੱਲ ਆ, ਮੈਂ ਇੱਕ ਵਾਰੀ ਬੱਸ ਦੇ ਵਿੱਚ ਟਰੈਵਲ ਕਰ ਰਿਹਾ ਹਾਂ। ਮੈਂ ਵਿੰਡੋ ਸੀਟ ਤੇ ਬੈਠਾ, ਮੇਰੇ ਨਾਲ ਦੀ ਸੀਟ ਤੇ ਇੱਕ ਸਰਦਾਰ ਮੁੰਡਾ ਸੀ, ਸਿਰ ਦੇ ਉੱਤੇ ਬੜੀ ਸੋਹਣੀ ਉਹਦੀ ਦਸਤਾਰ, ਬੜਾ ਸੋਹਣਾ ਢਿੱਡ ਤੱਕ ਦਾੜਾ ਆਵੇ ਤੇ ਬੜੀ ਸੋਹਣੀ ਕੁੰਡੀ ਮੁੱਛ ਕੀਤੀ ਉਹਨੇ, ਤੇ ਚੰਗਾ ਭਲਾ ਸਰਦਾਰਾਂ ਦਾ ਮੁੰਡਾ। ਉਹ ਮੇਰੇ ਨਾਲ ਦੀ ਸੀਟ ਤੇ ਆ ਕੇ ਬੈਠ ਗਿਆ। ਚਲੋ ਸਾਡੀ ਗੱਲਬਾਤ ਸ਼ੁਰੂ ਹੋ ਗਈ, ਅਸੀਂ ਗੱਲਬਾਤ ਲਾਪੇ ਕਰਨ। ਉਹ ਜਿੱਦਾਂ ਹੁੰਦਾ ਨਾ ਵੀ ਕਿਸੇ ਨੇ ਕੁਰਕੁਰੇ ਲਾਏ ਹੋਣ, ਚਿਪਸ ਲਿਆ ਹੋਵੇ, ਕੁਝ ਖਾਣ ਵਾਲੀ ਚੀਜ਼ ਹੋਵੇ, ਉਹ ਵੀਰ ਨੇ ਵੀ ਲਏ ਤੇ ਮੈਂ ਵੀ ਲਏ ਸੀ, ਤਾਂ ਮੈਂ ਉਹਨੂੰ ਸ਼ੇਅਰ ਕਰਤਾ, ਉਹਨੇ ਮੈਨੂੰ ਕਰਤਾ ਕੁਝ ਆਪਣੇ ਜੋ ਉਹਦੇ ਕੋਲ ਹੀ ਉਹਨੇ ਮੈਨੂੰ ਕਰਤਾ। ਗੱਲਬਾਤ ਸਾਡੀ ਉੱਥੋਂ ਸ਼ੁਰੂ ਹੋ ਗਈ। ਉਹ ਗੱਲਬਾਤ ਕਰਦਿਆਂ ਕਰਦਿਆਂ ਅਸੀਂ ਬੱਸ ਤੁਰ ਪਈ, ਅਸੀਂ ਜਾ ਰਹੇ, ਉਹਨੇ ਵੀਰ ਨੇ ਲੱਤ ਦੇ ਉੱਤੇ ਲੱਤ ਰੱਖ ਲਈ, ਉਹਦੇ ਗਿੱਟੇ ਦੇ ਉੱਤੇ ਮੇਰਾ ਧਿਆਨ ਪਿਆ, ਕਾਲੇ ਰੰਗ ਦਾ ਇੱਕ ਧਾਗਾ ਬੱਧਾ। ਮੈਨੂੰ ਬੜੀ ਹੈਰਾਨੀ ਜਿਹੀ ਹੋਈ। ਮੈਂ ਕਿਹਾ ਯਾਰ ਵੇਖੋ, ਚੰਗਾ ਭਲਾ ਸਰਦਾਰਾਂ ਦਾ ਮੁੰਡਾ ਵਾ, ਸਿੱਖਾਂ ਸੋਹਣਾ ਬਹੁਤਾ ਸਿੱਖੀ ਸਰੂਪ ਆ, ਦਾੜਾ ਵਾ, ਮੁੱਛ ਕੁੰਡੀ ਕੀਤੀ ਆ, ਦਸਤਾਰ ਸਿਰ ਤੇ ਆ। ਮੈਨੂੰ ਪੁੱਛ ਹੀ ਲਿਆ, ਮੈਂ ਕਿਹਾ ਵੀਰੇ ਇਹ ਕੀ ਧਾਗਾ ਜਿਹਾ ਬੰਨਿਆ ਤੂੰ? ਆਂਦਾ ਸ਼ਾਏ, ਆਂਦਾ ਇਹ ਅਸੀਂ ਬਾਬਿਆਂ ਦੇ ਕੋਲੋਂ ਮਹਾਂਪੁਰਖਾਂ ਦੇ ਡੇਰੇ ਤੇ ਜਾਂਦੇ ਆ, ਉਹਨਾਂ ਸਾਨੂੰ ਲਾਚੀਆਂ ਲੁਚੀਆਂ ਨੂੰ ਵੀ ਫਾਂਡੇ ਕਰਕੇ ਦਿੱਤੇ ਆ, ਸਾਨੂੰ ਰੱਖਾਂ ਵੀ ਚਾਰ ਬਣਾ ਕੇ ਦਿੱਤੀਆਂ ਵਾ, ਤੇ ਆਂਦਾ ਵੀ ਸਾਨੂੰ ਇਹ ਧਾਗਾ ਜਿਹਾ ਵੀ ਦਿੱਤਾ ਗਿੱਟੇ ਦੇ ਬੰਨਣ ਨੂੰ। ਮੈਂ ਕਿਹਾ ਦਿੱਤਾ ਕਿਉਂ, ਕਾਰਨ ਦੱਸੂਗਾ ਕੁਝ? ਆਂਦਾ ਮੇਰੀ ਡਿਸਕ ਲਈ ਮੈਨੂੰ ਤਾਂ ਦਿੱਤਾ ਵਾ। ਮੈਂ ਕਿਹਾ ਮੈਨੂੰ ਅੱਜ ਰੋਜ਼ ਮੈਂ ਕਿਹਾ ਇੱਕ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਆ, ਹੁਣ ਅੱਜ ਮੈਨੂੰ ਇਹ ਚੀਜ਼ ਸਿੱਖਣ ਨੂੰ ਮਿਲੀ ਆ ਵੀ ਡਿਸਕ ਜਿਹੜੀ ਆ ਉਹ ਗਿੱਟੇ ਦੇ ਵਿੱਚ ਹੁੰਦੀ ਆ। ਉਹ ਗਾੜੀਓਂ ਵੀਰ ਹੱਸ ਪਿਆ, ਉਹਨੇ ਕਿਹਾ ਨਾ ਨਹੀਂ ਨਹੀਂ ਵੀਰ, ਡਿਸਕ ਉੱਥੇ ਹੀ ਆ ਮੇਰੀ ਵੀ ਜਿੱਥੇ ਡਿਸਕ ਹੁੰਦੀ ਆ, ਡਿਸਕ ਉੱਥੇ ਹੀ ਆ ਜਿੱਥੇ ਡਿਸਕ ਦੀ ਥਾਂ ਵਾ, ਜਿੱਥੇ ਡਿਸਕ ਹੁੰਦੀ ਆ, ਪਰ ਆਂਦਾ ਇਹ ਮੈਨੂੰ ਮਹਾਂਪੁਰਖਾਂ ਨੇ ਦਿੱਤਾ ਵਾ ਧਾਗਾ, ਵੀ ਇਹਨੂੰ ਆਪਣੇ ਗਿੱਟੇ ਤੇ ਬੰਨੋ, ਤੁਹਾਡੀ ਡਿਸਕ ਸੈੱਟ ਹੋ ਜਾਊਗੀ। ਮੈਨੂੰ ਪੁੱਛਿਆ ਮੈਂ ਕਿੰਨੇ ਕੁ ਕਿੰਨੇ ਕੁ ਟਾਈਮ ਦਾ ਦਿੱਤਾ ਵਾ? ਆਂਦਾ ਘੱਟੋ ਘੱਟ ਮਹੀਨਾ ਹੋ ਗਿਆ ਵਾ। ਚਲੋ ਤਾਂ ਮੈਂ ਕਿਹਾ ਹੁਣ ਕਿੱਧਰੋਂ ਆ ਰਹੇ ਜੀ? ਆਂਦਾ ਹੁਣ ਅਸੀਂ ਦਵਾਈ ਲੈ ਕੇ ਆ ਰਹੇ ਡਿਸਕ ਦੀ। ਤੇ ਮੈਂ ਕਿਹਾ ਦਵਾਈ ਖਾਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਦਵਾਈ ਖਾਂਦੇ ਨੂੰ, ਡਾਕਟਰ ਦੇ ਕੋਲ ਜਾਂਦਿਆਂ ਨੂੰ? ਆਂਦਾ ਚਾਰ ਦਿਨ ਹੋ ਗਏ ਆ। ਤੇ ਮੈਂ ਕਿਹਾ ਡਾਕਟਰ ਦੀ ਦਵਾਈ ਦੇ ਨਾਲ ਤੈਨੂੰ ਕੋਈ ਇਲਾਜ ਹੈ, ਕੋਈ ਫਰਕ ਲੱਗਾ? ਆਂਦਾ ਹਾਂ ਬੜਾ ਫਰਕ ਆ। ਮੈਂ ਕਿਹਾ ਅੱਗੇ ਤੂੰ ਆਪ ਹਿਸਾਬ ਲਾ ਲਾ, ਜਿਹੜੇ ਡਾਕਟਰ ਦੀ ਦਵਾਈ ਨੇ ਤੈਨੂੰ ਤਿੰਨਾਂ ਚੌਂ ਦਿਨਾਂ ਦੇ ਵਿੱਚ ਤੰਦਰੁਸਤ ਕਰਤਾ, ਕਿੰਨਾ ਬਾਬੇ ਦੇ ਧਾਗੇ ਨੇ ਤੈਨੂੰ ਮਹੀਨੇ ਦੇ ਵਿੱਚ ਨਹੀਂ ਠੀਕ ਕੀਤਾ। ਆਂਦਾ ਗੱਲ ਤੇ ਹੈ। ਮੈਂ ਕਿਹਾ ਬਾਣੀ ਪੜ੍ਹਦੇ ਹੋ? ਆਂਦਾ ਹਾਂਜੀ ਕਦੀ ਕਦੀ ਪੜ੍ਹ ਲਈਦੀ ਆ। ਮੈਂ ਕਿਹਾ ਬਾਣੀ ਦੇ ਵਿੱਚ ਆਉਂਦਾ ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਮੈਂ ਕਿਹਾ ਬਾਣੀ ਪੜ੍ਹਿਆ ਕਰੋ।
ਬਾਣੀ ਪੜ੍ਹ ਲੋਗੇ ਤੇ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਗਾ। ਬਾਣੀ ਪੜ੍ਹ ਲੋਗੇ, ਤੁਹਾਡਾ ਕੋਈ ਰੋਗ ਤੁਹਾਡਾ ਵਾਲ ਵਿੰਗਾ ਨਹੀਂ ਕਰੂਗਾ। ਸੰਸਾਰ ਤੇ ਕੀ ਲੈਣ ਆਏ ਆ? ਆਇਓ ਸੁਣਨ ਪੜਨ ਕੋ ਬਾਣੀ। ਤੇ ਮਾਫ ਕਰਨਾ, ਅੱਜ ਸਾਡੇ ਹਾਲਾਤ ਆ ਬਣ ਚੁੱਕੇ ਆ, ਘਰ ਦੇ ਸਾਹਮਣੇ ਗੁਰਦੁਆਰਾ ਹੋਵੇ ਤੇ ਕਿਸੇ ਨੂੰ ਕਹਿ ਦੋ ਨਾ ਵੀ ਗੁਰਦੁਆਰੇ ਜਾ ਕੇ ਮੱਥਾ ਟੇਕ ਆਓ, ਤੇ ਹਾਲਾਤ ਸਾਡੇ ਮਾਫ ਕਰਨਾ ਆ ਬਣ ਚੁੱਕੇ ਆ, ਮੱਥਾ ਟੇਕਣ ਨਹੀਂ ਜਾਂਦੇ। ਉਹ ਨਹੀਂ ਛੱਡ ਪਰੇ, ਰੱਬ ਤੇ ਸਾਡੇ ਅੰਦਰ ਹੈਗਾ ਵਾ, ਅੰਦਰ ਹੈਗਾ ਤੇਰੇ ਰੱਬ। ਪਰ ਮੈਂ ਉਦਾਹਰਨ ਇੱਕ ਵਾਰੀ ਅੱਗੇ ਵੀ ਦਿੱਤੀ ਸੀ, ਮੈਨੂੰ ਇੱਕ ਵਾਰੀ ਵੀਰ ਨੇ ਸਵਾਲ ਵੀ ਕੀਤਾ ਸੀ, ਆਂਦਾ ਜੇ ਰੱਬ ਸਾਡੇ ਅੰਦਰ ਹੈਗਾ ਸਾਨੂੰ ਗੁਰਦੁਆਰੇ ਜਾਣ ਦੀ ਕੀ ਲੋੜ ਆ? ਮੈਂ ਕਿਹਾ ਮੰਨ ਲਾ ਤੂੰ ਕੋਈ ਅਪਰਾਧ ਕਰਦਾ ਵਾ, ਤੈਨੂੰ ਪੁਲਿਸ ਘਰੋਂ ਫੜਨ ਆਉਂਦੀ ਆ। ਆਂਦਾ ਹਾਂ। ਮੈਂ ਕਿਹਾ ਤੈਨੂੰ ਘਰੋਂ ਪੁਲਿਸ ਫੜਨ ਆਉਂਦੀ ਆ, ਉਹ ਤੈਨੂੰ ਰਾਹ ਦੇ ਵਿੱਚ ਤੇ ਤੈਨੂੰ ਉਹ ਪਨਿਸ਼ਮੈਂਟ ਦਿੰਦੇ ਜਾ ਰਹੇ ਆ, ਪਰ ਜਿਹੜੀ ਮੇਨ ਪਨਿਸ਼ਮੈਂਟ ਮਿਲਣੀ ਉਹ ਤੈਨੂੰ ਗੁਰਦ ਉੱਥੇ ਥਾਣੇ ਜਾ ਕੇ ਮਿਲਣੀ ਆ। ਆਂਦਾ ਉਹ ਤੇ ਆ। ਮੈਂ ਕਿਹਾ ਰੱਬ ਤੇਰੇ ਅੰਦਰ ਆ, ਪਰ ਉਸ ਸੱਚੇ ਰੱਬ ਦੇ ਨਾਲ ਮਿਲਾਉਣ ਵਾਲਾ ਗੁਰੂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਦੇ ਕੋਲੋਂ ਜਾ ਕੇ ਸਿੱਖਿਆ ਲੈ, ਬਾਣੀ ਪੜ੍ਹ। ਤੇ ਮਾਫ ਕਰਨਾ, ਅੱਜ ਹਾਲਾਤ ਆ ਵਾ, ਸੌ ਕਿਲੋਮੀਟਰ ਜਾਣਾ ਹੋਵੇ ਬਾਬੇ ਦੇ ਡੇਰੇ ਤੇ ਅਸੀਂ ਚੱਲ ਜਾਂਦੇ ਆ, ਪਰ ਗੁਰਦੁਆਰੇ ਦੇ ਘਰ ਦੇ ਸਾਹਮਣੇ ਗੁਰਦੁਆਰਾ ਹੋਵੇ ਅਸੀਂ ਨਹੀਂ ਜਾਂਦੇ। ਰੱਖਾਂ ਲੈਣ, ਧਾਗੇ ਲੈਣ, ਤਵੀਤ ਲੈਣ ਜਾਣਾ ਹੋਵੇ ਬਾਬਿਆਂ ਦੇ ਕੋਲ, ਟੂਣਾ ਕਰਾਉਣ ਜਾਣਾ ਹੋਵੇ, ਤੇ ਮਾਫ ਕਰਨਾ ਕੋਲ ਗੱਡੀ ਨਾ ਨਾ ਹੋਵੇ, ਕੋਲ ਗੱਡੀ ਨਾ ਹੋਵੇ, ਕੱਲਾ ਮੋਟਰਸਾਈਕਲ ਹੋਵੇ, ਸਕੂਟਰੀ ਐਕਟਿਵਾ ਹੋਵੇ, ਤੇ ਬਾਹਰ ਮੀਂਹ ਵਰਦਾ ਹੋਵੇ, ਕੋਲ ਗੱਡੀ ਨਾ ਹੋਵੇ, ਪਤਾ ਵੀ ਸਾਰੇ ਰਾਹ ਭੇਜਦੇ ਜਾਣਾ ਵਾ। ਤੇ ਫਿਰ ਚਲੋ ਕੋਈ ਨਹੀਂ ਮਾਤਾ ਮਾਰੀਏ ਕਿੱਕ, ਬਹਿ ਮੇਰੇ ਮਗਰ ਚੱਲ ਗਿਆ ਆਪਾਂ ਮਹਾਂਪੁਰਖਾਂ ਦੇ ਡੇਰੇ ਤੇ। ਪੁੱਛੋ ਕਿਉਂ? ਬਾਬੇ ਨੇ ਅੱਜ ਦੀ ਤਰੀਕ ਦਿੱਤੀ ਸੀ, ਅੱਜ ਦੇ ਤਰੀਕ ਤੋਂ ਇੱਕ ਦਿਨ ਲੇਟ ਹੋ ਗਏ, ਪਤਾ ਨਹੀਂ ਕੀ ਹੋ ਜਾਣਾ ਵਾ। ਮਾਫ ਕਰਨਾ, ਕੀ ਸਾਡਾ ਇੰਨੀ ਖਿੱਚ ਸਾਡੀ ਬਾਣੀ ਵੱਲ ਹੈ? ਕੀ ਇੰਨੀ ਖਿੱਚ ਸਾਡੀ ਗੁਰੂ ਗ੍ਰੰਥ ਸਾਹਿਬ ਵੱਲ ਹੈ? ਕਦੀ ਨਹੀਂ। ਕਰਮ ਧਰਮ ਪਖੰਡ ਜੋ ਦੀਸੈ ਤਨ ਜਮ ਜਗਾਦੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੈ। ਬਾਣੀ ਵੱਲ ਸਾਡਾ ਧਿਆਨ ਨਹੀਂ ਨਾ ਹੈਗਾ, ਆ ਕਰਮ ਕਾਂਡਾਂ ਪਖੰਡਾਂ ਵਹਿਮਾਂ ਭਰਮਾਂ ਵੱਲ ਸਾਡਾ ਧਿਆਨ ਆ। ਇਹਨਾਂ ਨੂੰ ਅਸੀਂ ਆਪਣਾ ਧਰਮ ਸਮਝ ਕੇ ਬਹਿ ਗਏ, ਪਰ ਇਹ ਪਖੰਡ ਸੀਗੇ, ਪਖੰਡਾਂ ਨੂੰ ਧਰਮ ਸਮਝ ਗਏ। ਤੇ ਮਹਾਰਾਜ ਨੇ ਬਾਣੀ 'ਚ ਕਿਹਾ ਕਰਮ ਧਰਮ ਪਖੰਡ ਜੋ ਦੀਸੈ ਤਨ ਜਮ ਜਗਾਦੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੈ। ਬਾਣੀ ਪੜ੍ਹਨ ਦੀ ਗੱਲ ਆਵੇ, ਮਾਫ ਕਰਨਾ ਸਾਨੂੰ ਬਾਸੀਆਂ ਆਉਂਦੀਆਂ। ਬਾਣੀ ਪੜ੍ਹਨ ਦੀ ਗੱਲ ਆਵੇ, ਮਾਫ ਕਰਨਾ ਸਾਨੂੰ ਨੀਂਦ ਆਉਂਦੀ ਆ। ਕਿਤੇ ਬਾਬੇ ਦੇ ਡੇਰੇ ਤੇ ਜਾਣ ਦੀ ਗੱਲ ਹੋਵੇ ਤੇ ਚਲੋ ਕੋਈ ਚੱਕਰ ਨਹੀਂ, ਵਰਦਾ ਮੀਂਹ ਹੋਵੇ ਤਿਆਰ ਹੋ ਕੇ ਤਾਂ ਵੀ ਚੱਲੇ ਮਹਾਂਪੁਰਖਾਂ ਦੇ ਡੇਰੇ ਤੇ। ਸਿੱਖੋ, ਜਾਗਣਾ ਪਊਗਾ।
ਉਹ ਸਾਡੇ ਪਿੰਡਾਂ ਦੇ ਵਿੱਚ ਪ੍ਰਭਾਤ ਫੇਰੀਆਂ ਕੱਢਦੇ ਨਾ, ਉਹ ਢੋਲਕੀਆਂ ਚਮਟੇ ਲੈ ਕੇ ਕੁੱਟਣ ਡਏ ਹੁੰਦੇ ਢੋਲਕੀਆਂ, ਆਪਾਂ ਛੈਣੇ ਵਜਾ ਰਹੇ ਆ। ਹੁਣ ਉਹ ਧਾਰਨਾ ਪੜ੍ਹੀ ਜਾ ਰਹੀ ਆ, ਆ ਜੀ ਬਾਬਾ ਨਾਨਕਾ, ਆ ਜੀ ਕਲਗੀਆਂ ਵਾਲਿਆ, ਆ ਜੀ ਬਾਜਾਂ ਵਾਲਿਆ, ਘੋੜੇ ਤੇ ਸਵਾਰ ਹੋ ਕੇ ਆ ਜਾ ਬਾਬਾ ਕਲਗੀਆਂ ਵਾਲਿਆ, ਉਹ ਧਾਰਨਾ ਪੜ੍ਹਦੇ ਆ। ਹੁਣ ਸਵਾਲ ਕਰਾਂ ਵੀ ਜੇਕਰ ਕਲਗੀਆਂ ਵਾਲਾ ਸੱਚੀਆਂ ਆ ਜਾਵੇ ਤੇ ਆ ਕੇ ਤੁਹਾਨੂੰ ਕਹੇ ਦੇਖੋ ਜੀ ਮੈਨੂੰ ਬੁਲਾਉਂਦੇ ਹੋ, ਮੈਂ ਆ ਗਿਆ ਵਾਂ, ਹੁਣ ਦੱਸੋ ਕਿੰਨਿਆਂ ਨੇ ਅੰਮ੍ਰਿਤ ਛਕਣਾ ਵਾ, ਦੱਸੋ ਕਿੰਨਿਆਂ ਨੇ ਦਾੜੇ ਛਾਂਗੇ, ਕਿੰਨਿਆਂ ਦਾੜੇ ਰੱਖਣੇ ਆ, ਦੱਸੋ ਕਿੰਨਿਆਂ ਨੇ ਬਾਣੀ ਪੜ੍ਹਨੀ ਆ। ਤੇ ਜਿੱਥੋਂ ਤੱਕ ਮੈਨੂੰ ਲੱਗਦਾ ਸੱਚ ਜਾਣਿਓ, ਸਾਡੇ ਅੱਧੇ ਲੋਕਾਂ ਵਿੱਚੋਂ ਢੋਲਕੀਆਂ ਦੇ ਚਮਟੇ ਸੁੱਟ ਕੇ ਮਾਫ ਕਰਨਾ ਭੱਜ ਜਾਣਾ ਜੇ। ਪੁੱਛੋ ਕਿਉਂ? ਉਹ ਨਹੀਂ ਨਹੀਂ ਬਾਬਾ, ਅਸੀਂ ਤੇ ਵੈਸੇ ਬਦਾਨਾ ਖਾਣ ਆਏ ਹਾਂ, ਉਹ ਬਾਬਾ ਅਸੀਂ ਤੇ ਚਲੋ ਵੇਖਣ ਆਏ ਹਾਂ ਵੀ ਕਿਹੜਾ ਕਿੰਨਾ ਕੁ ਲੰਗਰ ਲਾਉਂਦਾ ਵਾ, ਅਸੀਂ ਤੇ ਪ੍ਰਸ਼ਾਦਾ ਛਕਣ ਆਏ ਹਾਂ, ਅਸੀਂ ਤੇ ਚਾਹ ਪਾਣੀ ਪੀਣ ਆਏ ਹਾਂ। ਨਹੀਂ ਨਹੀਂ ਬਾਬਾ ਫਿਰ ਅਸੀਂ ਨਹੀਂ, ਆਹ ਮਾਫ ਕਰਨਾ ਸਾਡੇ ਹਾਲਾਤ ਆ ਅੱਜ। ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਜੇ? ਸਾਡਾ ਸਾਰਿਆਂ ਦਾ ਜਵਾਬ ਹੈ ਹਾਂ ਮੰਨਦੇ ਹਾਂ। ਹੁਣ ਅਗਲਾ ਸਵਾਲ ਹੋਰ ਪੁੱਛ ਲਓ ਵੀ ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨਦੇ ਜੇ? ਤਾਂ ਮਾਫ ਕਰਨਾ ਸਾਨੂੰ ਗੱਲ ਨਹੀਂ ਆਉਂਦੀ, ਸਾਨੂੰ ਗੱਲ ਨਹੀਂ ਆਉਂਦੀ। ਸਿੱਖੋ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਪਰ ਨਾਲ ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨੋ ਵੀ ਬਾਣੀ ਸਾਨੂੰ ਕੀ ਕਹਿ ਰਹੀ ਹੈ। ਤੇ ਜਿਹੜੇ ਬਾਬਿਆਂ ਦੇ ਕੋਲ ਮੈਂ ਤੇ ਬੇਨਤੀ ਬੜੀ ਵਾਰੀ ਫਿਰ ਕੀਤੀ ਆ ਵੀ ਜਿਹੜੇ ਅਸੀਂ ਡੇਰਿਆਂ ਤੇ ਜਾਂਦੇ, ਜਿਹੜੇ ਬਾਬਿਆਂ ਦੇ ਕੋਲ ਅਸੀਂ ਜਾਂਦੇ ਆ, ਸਾਡੇ ਲੋਕ ਜਾ ਜਾ ਕੇ ਐ ਬਾਬਿਆਂ ਦੇ ਗਾੜੀ ਮੱਥੇ ਟੇਕ, ਬਾਬਾ ਜੀ ਕਰੋ ਕਿਰਪਾ। ਕਾਹਦੀ ਕਿਰਪਾ ਜੀ? ਮੁੰਡੇ ਦੀ ਡਿਸਕ ਹਿੱਲੀ ਆ, ਕਹਿੰਦੇ ਨਾ ਸਾਡੇ ਲੋਕ ਮੁੰਡੇ ਦੀ ਡਿਸਕ ਹਿੱਲੀ ਆ। ਉਹ ਲਾਗੇ ਚੇਲੇ ਖਲੋਤੇ ਹੱਸਣ ਆਂਦੇ ਬਾਬੇ ਦੇ, ਤੂੰ ਡਿਸਕ ਦੀ ਬੀਬੀ ਤੂੰ ਆਪਣੇ ਮੁੰਡੇ ਦੀ ਡਿਸਕ ਨੂੰ ਰੋਣ ਡਈ ਆ, ਬਾਬਾ ਆਪ ਕੈਂਸਰ ਦਾ ਮਰੀਜ਼ ਹੀ। ਬਾਬਾ ਜੀ ਕਰੋ ਕਿਰਪਾ, ਮੇਰਾ ਬੀਪੀ ਨਹੀਂ ਸੈੱਟ ਆਉਂਦਾ। ਉਹ ਲਾਗੇ ਚੇਲੇ ਹੱਸ ਰਹੇ ਆ, ਉਹਦੇ ਬਾਬਾ ਆਪ ਸ਼ੂਗਰ ਦਾ ਮਰੀਜ਼ ਹੀ, ਇਹਦੀ ਆਪ ਸ਼ੂਗਰ ਨਹੀਂ ਲੋੜ ਆਉਂਦੀ। ਬਾਬਾ ਕਰ ਕਿਰਪਾ, ਬਾਬਾ ਜੀ ਮਹਾਂਪੁਰਖੋ ਕਰੋ ਕਿਰਪਾ। ਆ ਨਕੋਦਰ ਜਾਣਗੇ ਕਈ ਲਾਡੀ ਸ਼ਾਹ ਦੇ ਡੇਰੇ ਤੇ, ਮਹਾਂਪੁਰਖੋ ਸਾਈਂ ਜੀ ਕਰੋ ਕਿਰਪਾ, ਇਹ ਜੀ ਸਾਡਾ ਮੁੰਡਾ ਸ਼ਰਾਬ ਬੜੀ ਪੀਂਦਾ, ਮੇਰਾ ਘਰ ਵਾਲਾ ਸ਼ਰਾਬ ਬੜੀ ਪੀਂਦਾ। ਉਹ ਚੇਲੇ ਮਗਰ ਖਲੋ ਕੇ ਹੱਸ ਰਹੇ ਸਾਈਂ ਦੇ, ਉਹ ਆਂਦੇ ਬਾਬੇ ਤੇਰੇ ਆਪਦੇ ਫੇਫੜੇ ਜਵਾਬ ਦਿੱਤੇ ਪਏ ਬੀੜੀਆਂ ਪੀ ਪੀ। ਸਿੱਖੋ ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰੂ ਵਰਗਾ ਗੁਰੂ ਕੋਈ ਨਹੀਂ ਜੇ, ਗੁਰੂ ਗ੍ਰੰਥ ਸਾਹਿਬ ਵਰਗਾ ਕੋਈ ਨਹੀਂ ਜੇ। ਇੱਕੋ ਹੈ ਭਾਈ ਇੱਕੋ ਹੈ, ਸਾਹਿਬ ਮੇਰਾ ਇੱਕੋ ਹੈ, ਪਿਓ ਇੱਕ ਹੁੰਦਾ ਵਾ, ਉਹ ਪਿਓ ਸਾਡਾ ਇੱਕ ਗੁਰੂ ਗ੍ਰੰਥ ਸਾਹਿਬ ਆ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਕੋਈ ਬਿਮਾਰੀ ਆ, ਕੋਈ ਰੋਗ ਆ, ਸਾਡਾ ਮਾਤਾ ਪਿਤਾ, ਸਾਡਾ ਪਿਓ, ਸਾਡਾ ਭੈਣ, ਸਾਡਾ ਭਾਈ, ਸਾਡਾ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ।
ਗੁਰੂ ਨੂੰ ਛੱਡ ਕੇ ਥਾਂ ਥਾਂ ਜਾ ਕੇ ਮੱਥੇ ਟੇਕਣ ਦੀ, ਨੱਕ ਰਗੜਨ ਦੀ ਲੋੜ ਨਹੀਂ ਗੀ। ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਗੁਰੂ ਨੂੰ ਛੱਡ ਕੇ ਤੈਨੂੰ ਹੋਰ ਕਿਤੇ ਜਾਣ ਦੀ ਤੈਨੂੰ ਲੋੜ ਨਹੀਂ ਗੀ। ਤੇ ਇੱਕ ਬੇਨਤੀ ਹੋਰ, ਜਿਹੜੇ ਬੰਦੇ ਨੂੰ ਗੁਰੂ ਨਾਨਕ ਤੇ ਭਰੋਸਾ ਨਹੀਂਗਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਭਰੋਸਾ ਨਹੀਂਗਾ, ਉਹ ਕਿਤੇ ਜਾ ਕੇ ਕਿਤੇ ਧੱਕੇ ਖਾਂਦਾ ਫਿਰੇ, ਕਿਤੇ ਨੱਕ ਰਗੜਦਾ ਫਿਰੇ, ਕਿਸੇ ਸਾਈਂ ਅੱਗੇ ਨੱਕ ਰਗੜੇ, ਕਿਸੇ ਭੇਖੀ ਅੱਗੇ, ਕਿਸੇ ਲਾਚੀ ਦੇਣ ਵਾਲੇ ਕੋ, ਕਿਸੇ ਧਾਗੇ ਦੇਣ ਵਾਲੇ ਕੋ ਨੱਕ ਰਗੜੇ, ਉਹਨੂੰ ਕਿਤੋਂ ਕੱਖ ਨਹੀਂ ਮਿਲਣਾ ਜਿਹਨੂੰ ਇੱਕ ਗੁਰੂ ਤੇ ਭਰੋਸਾ ਨਹੀਂ ਹੈ। ਜਿਹੜਾ ਕੱਟਾ ਵੱਛਾ ਆਪਦੀ ਗਾਂ ਮੱਝ ਨੂੰ ਛੱਡ ਕੇ ਦੂਜੀਆਂ ਗਾਵਾਂ ਮੱਝਾਂ ਦੇ ਥੱਲੇ ਦੁੱਧ ਲੱਭਣ ਜਾਂਦਾ ਫਿਰੇ ਨਾ, ਉਹ ਜਾ ਕੇ ਥੱਲੇ ਤੇ ਪੈ ਜਾਂਦਾ ਵੀ ਮੈਂ ਦੁੱਧ ਪੀਣ ਆਇਆ ਵਾਂ, ਪਰ ਨਾਸਾਂ ਤੇ ਲੱਤਾਂ ਖਾ ਕੇ ਮੁੜਦਾ ਵਾ। ਉਹ ਨਾਸਾਂ ਤੇ ਲੱਤਾਂ ਖਾ ਕੇ ਮੁੜਨਾ ਪੈਣਾ ਉਹਨਾਂ ਨੂੰ ਜਿਹੜੇ ਪਖੰਡੀਆਂ ਤੋਂ ਗਏ ਆ। ਸਿੱਖੋ, ਅਜੇ ਵੀ ਮੌਕਾ ਵਾ। ਸੰਸਾਰ ਤੇ ਕੀ ਲੈਣਾ ਹੈ? ਆਇਓ ਸੁਣਨ ਪੜਨ ਕਉ ਬਾਣੀ, ਬਾਣੀ ਪੜਨ ਬਾਣੀ ਸੁਣਨਾ ਹੈ, ਬਾਣੀ ਪੜ੍ਹਿਆ ਕਰੋ ਆਪ।